ਜੇਕਰ ਤੁਸੀਂ ਵੀ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣਾ ਤੋਂ ਅੰਬਾਲਾ, ਦਿੱਲੀ ਜਾ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਕਰੋੜਾਂ ਰੁਪਏ ਦਾ ਟੋਲ ਟੈਕਸ ਇਕੱਠਾ ਕਰਨ ਦੇ ਬਾਵਜੂਦ ਨੈਸ਼ਨਲ ਹਾਈਵੇ ਨੰਬਰ 44 ਤੇ ਖੰਨਾ ਸਮਰਾਲਾ ਚੌਂਕ ਦੇ ਹਾਈਵੇ ਦੇ ਉੱਪਰਲੇ ਪਾਸੇ ਕਰੀਬ 3 ਫੁੱਟ ਡੂੰਘਾ ਟੋਇਆ ਪੈ ਗਿਆ, ਜੋ ਕਿ ਰਾਹਗੀਰਾਂ ਲਈ ਵੱਡੀ ਮੁਸੀਬਤ ਬਣ ਸਕਦਾ ਹੈ ਅਤੇ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ। ਮੌਕੇ ਤੇ ਰਾਹ ਜਾਂਦੇ ਰਾਹਗੀਰਾਂ ਨੇ ਦੱਸਿਆ ਕਿ ਉਹਨਾਂ ਦਾ ਵਾਹਨ ਇੱਕਦਮ ਹੀ ਵੱਡੇ ਖੱਡੇ ਦੇ ਵਿੱਚ ਜਾ ਵੱਜਿਆ, ਜਿਸ ਨਾਲ ਉਹ ਅਨਬੈਲੈਂਸ ਹੋ ਗਏ, ਪਰ ਕੋਈ ਨੁਕਸਾਨ ਹੋਣੋਂ ਬਚ ਗਿਆ। ਇਸ ਮੌਕੇ ਰਾਹਗੀਰਾਂ ਨੇ ਇੱਕ ਨੇਕ ਉਪਰਾਲਾ ਕਰਦਿਆਂ ਮੌਕੇ ਤੇ ਇੱਕ ਬੋਰੀ ਕਬਾੜ ਦੀ ਉਸ ਖੱਡੇ ਵਿੱਚ ਰੱਖ ਦਿੱਤੀ ਤਾਂ ਜੋ ਹੋਰ ਵਾਹਨ ਚਾਲਕਾਂ ਦਾ ਨੁਕਸਾਨ ਨਾ ਹੋ ਸਕੇ। ਉਹਨਾਂ ਨੈਸ਼ਨਲ ਹਾਈਵੇ ਤੋਂ ਮੰਗ ਕੀਤੀ ਹੈ ਕਿ ਇਸ ਟੋਏ ਨੂੰ ਤੁਰੰਤ ਭਰਿਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਜਾਂ ਅਣਹੋਣੀ ਨਾ ਵਾਪਰ ਸਕੇ। ਦੱਸ ਦਈਏ ਕਿ AAYEENA TV news channel ਵਿੱਚ ਖਬਰਾਂ ਅਤੇ ਇਸ਼ਤਿਹਾਰ ਦੇਣ ਲਈ ਸਾਡੇ ਨੰਬਰ 9877773899 ਤੇ ਸੰਪਰਕ ਕਰੋ।
ਸਰ, ਇਹ ਚੀਜ਼ ਨੂੰ ਅਸੀਂ ਇਦਾਂ ਦੇਖਦੇ ਹਾਂ, ਸਭ ਤੋਂ ਵੱਡੀ ਗੱਲ ਸੈਂਟਰ ਸਰਕਾਰ ਦੀ ਨਾਕਾਮੀ ਹੈ ਇਹ ਬਹੁਤ ਵੱਡੀ। ਨੈਸ਼ਨਲ ਹਾਈਵੇ ਜਿਹੜਾ ਦਿੱਲੀ ਨੂੰ ਜਾਂਦਾ ਰਾਹ, ਮੈਂ ਇਹ ਗੱਲ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸੈਂਟਰ ਸਰਕਾਰ ਲੋਕਾਂ ਦੀ ਜਾਨ ਦੇ ਨਾਲ ਖੇਡਦੀ ਪਈ ਆ। ਇਹ ਇੰਨੇ ਇੰਨੇ ਲੱਖਾਂ ਦਾ ਇੰਨਾ ਇੰਨਾ ਟੈਕਸ ਲੈਂਦੇ ਨੇ। ਉਹ ਭਾਈ, ਤੁਸੀਂ ਟੈਕਸ ਲੈਂਦੇ ਹੋ, ਲੋਕਾਂ ਦਾ ਟੈਕਸ ਲੈਂਦੇ ਹੋ, ਮੰਨਿਆ ਵੀ ਟੈਕਸ ਲੈਂਦੇ ਹੋ, ਪਰ ਲੋਕਾਂ ਦੀ ਜਾਨ ਤਾਂ ਸੇਫ ਕਰ ਦਿਓ। ਤੁਸੀਂ ਹਾਲ ਦੇਖੋ ਟੋਏ ਦਾ ਕੀ ਹਾਲ ਹੈ, ਪੁਲ ਦੇ ਉੱਤੇ ਇੰਨਾ ਵੱਡਾ ਟੋਆ, ਇਹ ਨਹੀਂ ਪਤਾ ਵੀ ਉਰੇ 5 ਮਿੰਟਾਂ ਬਾਅਦ, 10 ਮਿੰਟਾਂ ਬਾਅਦ ਉਰੇ ਕੀ ਹੋ ਜਵੇ। ਇੰਨੀ ਵੱਡੀ ਨਾਕਾਮੀ ਹੈ ਜੀ ਇਹ ਸੈਂਟਰ ਸਰਕਾਰ ਦੀ। ਰੱਬ ਦਾ ਸਰ ਸ਼ੁਕਰ ਕਰੋ ਜਿਹੜੀ ਉਰੇ ਗੱਡੀ ਅਟਕੀ ਸੀ ਵੀ ਉਹਨੇ ਦੇ ਨਾਲ ਪਤਾ ਨਹੀਂ ਕੋਈ ਦਿੱਤਾ ਲਿੱਤਾ ਮੂਹਰੇ ਆ ਗਿਆ ਵੀ ਉਹਨਾਂ ਦੇ ਨਾਲ, ਚਲੋ ਰੱਬ ਦਾ ਸ਼ੁਕਰ ਹੈ ਵੀ ਕੋਈ ਭਾਣਾ ਐਸਾ ਨਹੀਂ ਵਾਪਰਿਆ, ਪਰ ਸੈਂਟਰ ਸਰਕਾਰ ਨੂੰ ਲੋੜ ਹੈ ਇਸ ਕੰਮ ਦੇ ਉੱਤੇ ਧਿਆਨ ਦੇਣ ਦੀ। ਮੈਂ ਸਮਝ ਨਹੀਂ ਆਉਂਦਾ ਜਿਹੜੇ ਉਰੇ ਦੇ ਬੀਜੇਪੀ ਦੇ ਲੋਕਲ ਲੀਡਰ ਨੇ, ਉਹ ਇਹ ਮੁੱਦਾ ਲੈ ਕੇ ਆਪਣੀ ਆਪਣੀ ਪਾਰਟੀ ਦੇ ਵੱਡੇ ਲੀਡਰਾਂ ਕੋਲ ਕਿਉਂ ਨਹੀਂ ਜਾਂਦੇ, ਕਿਉਂ ਗੱਲਾਂ ਕਰਦੇ ਨੇ ਇਹ? ਮੈਂ ਸਮਝ ਹੀ ਨਹੀਂ ਆਉਂਦੀ ਇਹਨਾਂ ਦੀ ਗੱਲ। ਭਾਈ, ਤੁਸੀਂ ਆਪਣਾ ਖੰਨੇ ਸ਼ਹਿਰ ਦੇ ਲੋਕਾਂ ਦਾ ਭਲਾ ਮੰਗ ਲਓ। ਨੈਸ਼ਨਲ ਹਾਈਵੇ ਹੈ ਇਹ, ਦਿੱਲੀ ਨੂੰ ਜਾਂਦਾ ਹੈ ਰਾਹ, ਉਰੇ ਤੁਸੀਂ ਆਪਣਾ ਕੋਈ ਘਾਟੇ ਵਾਲਾ ਸੌਦਾ ਨਾ ਪੈਦਾ ਹੋ ਜਾਵੇ। ਵੱਧ ਤੋਂ ਵੱਧ ਇਸ ਮੁੱਦੇ ਉੱਤੇ ਧਿਆਨ ਦੇਣ ਦੀ ਲੋੜ ਹੈ ਜੀ।
ਇਹ ਤਾਂ ਜੀ ਬਸ ਦੇਖੋ ਸੈਂਟਰ ਸਰਕਾਰ ਦੀ ਨਲਾਇਕੀ ਹੈ ਇਹ। ਮੇਨ ਹਾਈਵੇ ਹੋਵੇ, ਇੰਨੇ ਟੋਲ ਟੈਕਸ ਹੋਣ, ਇੰਨਾ ਕੁਝ ਹੋਵੇ, ਇੰਨੇ ਲੋਕ ਪੈਸੇ ਭਰਦੇ ਹੋਣ, ਤਾਂ ਵੀ ਇੰਨਾ ਮਾੜਾ ਹਾਲ, ਦੇਖੋ ਹੱਦ ਹੋ ਗਈ ਇਹ ਤਾਂ ਜੀ। ਪਹਿਲਾਂ ਵੀ ਦੇਖੋ ਟੋਏ ਪਏ ਹੋਏ ਨੇ, ਉਹ ਵੀ ਇਹਨਾਂ ਨੇ ਐਵੇਂ ਟੈਂਪਰੇਰੀ ਲਾ ਕੇ ਉੱਪਰ ਮਾੜਾ ਜਿਹਾ ਉਹ ਕਰਕੇ ਭਰੇ ਹੋਏ ਨੇ, ਠੀਕ ਹੈ। ਇਹਦਾ ਵੀ ਇਹੀ ਹਾਲ ਆ, ਵਿੱਚ ਪਤਾ ਨਹੀਂ ਕਿੰਨਾ ਕੋਈ ਥੈਲੇ ਥੁੱਲੇ ਕੀ ਰੱਖਿਆ ਹੋਇਆ, ਰੱਬ ਜਾਣਦਾ ਜਾਂ ਇਹਨਾਂ ਨੂੰ ਪਤਾ, ਠੀਕ ਹੈ। ਉਹ ਹੁਣ ਜੇ ਇਹ ਦੇਖੋ ਵੀ ਜੇ ਕੋਈ ਇੱਥੋਂ ਗੱਡੀ ਜਾਂ ਭਾਰੀ ਟਰੱਕ, ਜਿਵੇਂ ਆਪਣੇ ਸਾਡੇ ਪਹਿਲਾਂ ਖੰਨੇ ਇੱਥੇ ਇੱਕ ਉਹ ਸੀਗਾ ਟੈਂਕ ਜਿਹਾ ਪਲਟ ਗਿਆ ਸੀਗਾ, ਉਹ ਤੇਲ ਦਾ ਭਰਿਆ ਹੋਇਆ, ਸ਼ਾਇਦ ਤੁਹਾਡੇ ਯਾਦ ਹੋਵੇ, ਠੀਕ ਹੈ, ਅੱਗ ਲੱਗੀ ਸੀਗੀ ਬਹੁਤ। ਉਹੋ ਜਿਹਾ ਜੇ ਕੋਈ ਮਤਲਬ ਭਾਰੀ ਇਹੋ ਜਿਹਾ ਹਾਦਸਾ ਹੋ ਗਿਆ, ਥੱਲੇ ਦੇਖੋ ਘਰ ਨੇ, ਦੁਕਾਨਾਂ ਨੇ, ਲੋਕ ਜਾ ਰਹੇ ਨੇ, ਕਿੰਨਾ ਵੱਡਾ ਮਤਲਬ ਉਹ ਹੋ ਜੂ, ਹਾਦਸਾ ਹੋ ਜਾਊਗਾ।
ਗੱਡੀ ਪਲਟ ਸਕਦੀ ਹੈ ਜੀ, ਜਦੋਂ ਗੱਡੀ ਦਾ ਇੱਧਰ ਨੂੰ ਵਜਨ ਪੈਣਾ, ਗੱਡੀ ਨੇ ਪਲਟ ਜਾਣਾ, ਪਲਟ ਕੇ ਥੱਲੇ ਜਾਊਗੀ, ਸਿੱਧੀ ਥੱਲੇ ਥੱਲੇ ਗਿਰੂਗੀ ਜਾ ਕੇ, ਜਿੰਨੇ ਲੋਕ ਨੇ ਸਾਰਿਆਂ ਦੇ ਉੱਪਰ ਗਿਰੂ, ਕੋਈ ਨਾ ਕੋਈ ਹਾਦਸਾ ਹੋ ਜਾਊਗਾ ਬੜਾ। ਇਹ ਤਾਂ ਚਾਹੀਦਾ ਦੇਖੋ ਜੀ ਸੈਂਟਰ ਸਰਕਾਰ ਨੂੰ ਵੀ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ, ਠੀਕ ਹੈ, ਇਹਦਾ ਇਹਨਾਂ ਦਾ ਆਪਣਾ ਟੋਇਆਂ ਦਾ ਪੱਕਾ ਹੀ ਹੱਲ ਕਰਿਆ ਜਾਵੇ ਕੋਈ, ਜਾਂ ਇਹਨੂੰ ਦੁਬਾਰਾ ਬਣਾਉਣ, ਜੋ ਵੀ ਕਰਨਾ ਇਹ ਕਰਨ, ਇਹਦਾ ਹੱਲ ਕਰਨ।